ਇੱਧਰ ਵੀ ਬਹੁਤ ਸੋਹਣੀਆਂ ਤਸਵੀਰਾਂ ਤੁਸੀਂ ਬਣਾਈਆਂ ਹੋਈਆਂ ਨੇ, ਤਾਂ ਮੇਰੇ ਖਿਆਲ 'ਚ
ਸਾਰੇ ਬੱਚਿਆਂ ਨੂੰ ਜਿਹੜਾ ਆਪਾਂ ਸਿਖਾਉਣੇ ਆ ਨਾ ਅਲੱਗ-ਅਲੱਗ ਮੀਡੀਅਮ, ਜਿਵੇਂ ਆਹ ਚਾਰਕੋਲ ਆ ਗਿਆ, ਅੱਖ ਤੁਸੀਂ ਬਣੀ ਹੋਈ ਦੇਖ ਰਹੇ ਹੋ, ਤੇ ਇਹ ਜਿਵੇਂ ਵਾਟਰ ਕਲਰ ਆ ਗਿਆ, ਇਹ ਨੀਚੇ ਆਇਲ ਕਲਰ ਆ ਗਿਆ, ਤੇ ਇਹ ਸਾਰੇ ਐਕਰੈਲਿਕ ਆ ਗਿਆ।
ਹਾਂ ਹਾਂ ਹਾਂਜੀ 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 ਠੀਕ ਹੈ, ਠੀਕ ਹੈ,
ਇਹ 'ਚ ਸਾਰਾ ਮਿਕਸ ਅਪ ਹੈ।
ਠੀਕ ਹੈ।
ਇਹ ਮੈਂ ਥੋੜ੍ਹੇ ਜਿਹੇ ਕੰਮ ਇੱਥੇ ਡਿਸਪਲੇ ਕਰ ਰੱਖੇ ਨੇ, ਵੈਸੇ ਤਾਂ ਬਹੁਤ ਜ਼ਿਆਦਾ ਨੇ।
ਨਹੀਂ, ਇਹੀ ਚੀਜ਼ਾਂ ਜੋ ਦੇਖਦੇ ਆ ਤਾਂ ਫਿਰ ਬੱਚਿਆਂ ਨੂੰ ਵੀ ਪਤਾ ਲੱਗਦਾ ਕਿ ਵੀ ਵੱਖੋ ਵੱਖ ਚੀਜ਼ਾਂ ਹੈਗੀਆਂ ਨੇ, ਕਿਉਂਕਿ ਕਲਰ ਤਾਂ ਮੇਰੇ ਖਿਆਲ 'ਚ ਜਿਵੇਂ ਮਾਫ ਕਰੋ ਵੀ ਪੈਰ ਨਾ ਲੱਗੇ, ਆਹ ਚੀਜ਼ ਜਿਹੜੀ ਤਸਵੀਰ ਆ ਨਾ, ਇਹਦੇ ਵਿੱਚ ਸਾਰੇ ਹੀ ਰੰਗ ਹੁੰਦੇ ਨੇ।
ਜੀ ਹੈਗੀਆਂ ਨੇ, ਹਾਂਜੀ। ਨਹੀਂ ਨਹੀਂ, ਕੋਈ ਚੱਕਰ ਨਹੀਂ। ਹਾਂਜੀ ਹਾਂਜੀ,
ਜਦੋਂ ਵੈਸੇ ਵੀ ਦੇਖਦੇ ਆ ਦੱਖਣ ਵਾਲੇ ਪਾਸੇ ਜਾ ਕੇ ਦੇਖਦੇ, ਇਹੋ ਜਿਹਾ ਪ੍ਰੋਗਰਾਮ ਦੇਖਿਆ ਹੋਵੇ ਨਾ, ਉਹਨਾਂ ਨੂੰ ਪਤਾ ਲੱਗਦਾ ਵੀ ਰੰਗਾਂ 'ਚ ਤਾਂ ਇਹ ਖੇਡੇ ਹੋਏ ਨੇ।
ਦੇਖਿਆ ਹੁੰਦਾ, ਖੇਡੇ ਹੋਏ ਨੇ, ਬਣਦੀ ਹੈ, ਬਣਦੀ ਹੈ।
ਤੇ ਜਦੋਂ ਇਹ ਚੀਜ਼ ਤਸਵੀਰ ਬਣਦੀ ਹੈ ਨਾ, ਉਦੋਂ ਤੁਹਾਡੇ ਮਨ 'ਚ ਕੀ ਆਉਂਦਾ ਕਿ ਵੀ ਇਹ ਮੈਂ, ਕਿਉਂਕਿ ਮੁਸ਼ਕਲ ਹੁੰਦੀਆਂ ਨੇ ਇਹ ਚੀਜ਼ਾਂ ਬਣਾਉਣੀਆਂ, ਸੌਖੀਆਂ ਨਹੀਂ ਹੈ।
ਹਾਂ ਹਾਂਜੀ, ਬਸ ਇਹਦੀ ਇੱਕ ਥਿਊਰੀ ਫੋਲੋ ਹੁੰਦੀ ਹੈ ਜੀ ਪ੍ਰੋਪਰ, ਕਿ ਜਿਹੜੇ ਕੋਈ ਵੀ ਰੰਗ ਰੇਖਾਵਾਂ, ਇਹ ਪ੍ਰੋਪਰ ਇਹਦੀ ਸਟੱਡੀ ਆ।
ਜੀ। ਹੂੰ। ਠੀਕ ਹੈ,
ਮਤਲਬ ਜੇ ਅਸੀਂ ਹੁਣ ਮੇਰੇ ਹੱਥਾਂ ਦੇ ਵਿੱਚ ਕਿੱਥੇ ਇਹ 'ਚ ਵਾਰਮ ਕੂਲ, ਬਹੁਤ ਲੰਬੀ ਥਿਊਰੀ ਆ ਜਾਂਦੀ ਹੈ।
ਠੀਕ ਹੈ।
ਆ ਸਾਨੂੰ ਦੇਖਣਾ ਪੈਂਦਾ ਵੀ ਲਾਈਟ ਕਿਸ, ਹੁਣ ਲਾਈਟ ਵੀ ਵਾਰਮ ਜਾਂ ਕੂਲ ਹੁੰਦੀ ਆ, ਉਹਦੇ ਅਕੋਰਡਿੰਗਲੀ ਸਾਡੇ ਕੱਲ ਹੱਥ 'ਤੇ ਕਿਹੜਾ ਰੰਗ ਬਣੇਗਾ, ਉਹਦੇ ਸ਼ੈਡੋ ਕਿਹੜੀ ਬਣੇਗੀ।
ਲਾਈਟ ਦਾ। ਹੂੰ। ਠੀਕ ਹੈ। ਹੂੰ। ਹਾਂ ਹਾਂ, ਬਿਲਕੁਲ ਬਿਲਕੁਲ।
ਕਦੇ ਵੀ ਕੋਈ ਪਰਮਾਨੈਂਟ ਰੰਗ ਨਹੀਂ ਹੁੰਦਾ। ਜਿਵੇਂ ਮੇਰੇ ਚਿਹਰੇ ਦੇ ਵਿੱਚ ਹੈ ਨਾ, ਇਹ ਕੋਈ ਪਰਮਾਨੈਂਟ ਕਲਰ ਨਹੀਂ ਹੋਏਗਾ।
ਹੂੰ ਹੂੰ।
ਮੈਂ ਇੱਥੇ ਖੜਾਂਗਾ ਚੇਂਜ ਹੈ, ਇੱਥੇ ਹੋ ਜਾਵਾਂਗਾ ਮੈਂ ਅਲੱਗ ਹੋ ਜਾਏਗਾ।
ਬਿਲਕੁਲ।
ਇੰਨੇ ਡਿਫਰੈਂਸ ਨਾਲ ਹੀ ਸਾਨੂੰ ਰੰਗਾਂ ਦੀ ਇਹ ਤਾਂ ਬੜੀ ਹੈ ਨਾ ਲੰਬੀ ਗੱਲਬਾਤ ਹੈ।
ਚਲੋ, ਜਿਹਨੇ ਸਮਝਣਾ ਪੜ੍ਹਨਾ ਨਾ, ਉਹਨੂੰ ਹੀ ਚੀਜ਼ ਦਾ ਪਤਾ ਲੱਗਦਾ।
ਹਾਂਜੀ,
ਪਰ ਇਹ ਬਹੁਤ ਖੂਬਸੂਰਤ ਆ। ਥੱਲੇ ਮੈਨੂੰ ਲੱਗਦਾ ਤੁਸੀਂ ਆਪਣੀ ਵਰਕਸ਼ਾਪ ਬਣਾਈ ਹੋਈ ਹੈ ਜਿੱਥੇ ਬੈਠ ਕੇ ਸਿੱਖਦੇ ਹੋ, ਹਨਾ?
ਇੱਥੇ ਮੈਂ ਥੋੜ੍ਹਾ ਜਿਹਾ ਸੈਟਅਪ ਲਗਾਇਆ ਹੋਇਆ। ਹਾਂਜੀ,
ਇੱਧਰ ਵੀ ਬਹੁਤ ਸੋਹਣੀਆਂ ਤਸਵੀਰਾਂ ਤੁਸੀਂ ਬਣਾਈਆਂ ਹੋਈਆਂ ਨੇ, ਤਾਂ ਮੇਰੇ ਖਿਆਲ 'ਚ
ਇਹ ਸਾਰੇ ਬੱਚਿਆਂ ਨੂੰ ਜਿਹੜਾ ਆਪਾਂ ਸਿਖਾਉਣੇ ਆ ਨਾ ਅਲੱਗ-ਅਲੱਗ ਮੀਡੀਅਮ, ਜਿਵੇਂ ਆਹ ਚਾਰਕੋਲ ਆ ਗਿਆ, ਅੱਖ ਤੁਸੀਂ ਬਣੀ ਹੋਈ ਦੇਖ ਰਹੇ ਹੋ, ਤੇ ਇਹ ਜਿਵੇਂ ਵਾਟਰ ਕਲਰ ਆ ਗਿਆ, ਇਹ ਨੀਚੇ ਆਇਲ ਕਲਰ ਆ ਗਿਆ, ਤੇ ਇਹ ਸਾਰੇ ਐਕਰੈਲਿਕ ਆ ਗਿਆ।
ਹਾਂ ਹਾਂ ਹਾਂਜੀ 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 ਠੀਕ ਹੈ, ਠੀਕ ਹੈ,
ਇਹ 'ਚ ਸਾਰਾ ਮਿਕਸ ਅਪ ਹੈ।
ਠੀਕ ਹੈ।
ਇਹ ਮੈਂ ਥੋੜ੍ਹੇ ਜਿਹੇ ਕੰਮ ਇੱਥੇ ਡਿਸਪਲੇ ਕਰ ਰੱਖੇ ਨੇ, ਵੈਸੇ ਤਾਂ ਬਹੁਤ ਜ਼ਿਆਦਾ ਨੇ।
ਨਹੀਂ, ਇਹੀ ਚੀਜ਼ਾਂ ਜੋ ਦੇਖਦੇ ਆ ਤਾਂ ਫਿਰ ਬੱਚਿਆਂ ਨੂੰ ਵੀ ਪਤਾ ਲੱਗਦਾ ਕਿ ਵੀ ਵੱਖੋ ਵੱਖ ਚੀਜ਼ਾਂ ਹੈਗੀਆਂ ਨੇ, ਕਿਉਂਕਿ ਕਲਰ ਤਾਂ ਮੇਰੇ ਖਿਆਲ 'ਚ ਜਿਵੇਂ ਮਾਫ ਕਰੋ ਵੀ ਪੈਰ ਨਾ ਲੱਗੇ, ਆਹ ਚੀਜ਼ ਜਿਹੜੀ ਤਸਵੀਰ ਆ ਨਾ, ਇਹਦੇ ਵਿੱਚ ਸਾਰੇ ਹੀ ਰੰਗ ਹੁੰਦੇ ਨੇ।
ਜੀ ਹੈਗੀਆਂ ਨੇ, ਹਾਂਜੀ। ਨਹੀਂ ਨਹੀਂ, ਕੋਈ ਚੱਕਰ ਨਹੀਂ। ਹਾਂਜੀ ਹਾਂਜੀ,
ਜਦੋਂ ਵੈਸੇ ਵੀ ਦੇਖਦੇ ਆ ਦੱਖਣ ਵਾਲੇ ਪਾਸੇ ਜਾ ਕੇ ਦੇਖਦੇ, ਇਹੋ ਜਿਹਾ ਪ੍ਰੋਗਰਾਮ ਦੇਖਿਆ ਹੋਵੇ ਨਾ, ਉਹਨਾਂ ਨੂੰ ਪਤਾ ਲੱਗਦਾ ਵੀ ਰੰਗਾਂ 'ਚ ਤਾਂ ਇਹ ਖੇਡੇ ਹੋਏ ਨੇ।
ਦੇਖਿਆ ਹੁੰਦਾ, ਖੇਡੇ ਹੋਏ ਨੇ, ਬਣਦੀ ਹੈ, ਬਣਦੀ ਹੈ।
ਤੇ ਜਦੋਂ ਇਹ ਚੀਜ਼ ਤਸਵੀਰ ਬਣਦੀ ਹੈ ਨਾ, ਉਦੋਂ ਤੁਹਾਡੇ ਮਨ 'ਚ ਕੀ ਆਉਂਦਾ ਕਿ ਵੀ ਇਹ ਮੈਂ, ਕਿਉਂਕਿ ਮੁਸ਼ਕਲ ਹੁੰਦੀਆਂ ਨੇ ਇਹ ਚੀਜ਼ਾਂ ਬਣਾਉਣੀਆਂ, ਸੌਖੀਆਂ ਨਹੀਂ ਹੈ।
ਹਾਂ ਹਾਂਜੀ, ਬਸ ਇਹਦੀ ਇੱਕ ਥਿਊਰੀ ਫੋਲੋ ਹੁੰਦੀ ਹੈ ਜੀ ਪ੍ਰੋਪਰ, ਕਿ ਜਿਹੜੇ ਕੋਈ ਵੀ ਰੰਗ ਰੇਖਾਵਾਂ, ਇਹ ਪ੍ਰੋਪਰ ਇਹਦੀ ਸਟੱਡੀ ਆ।
ਜੀ। ਹੂੰ। ਠੀਕ ਹੈ,
ਮਤਲਬ ਜੇ ਅਸੀਂ ਹੁਣ ਮੇਰੇ ਹੱਥਾਂ ਦੇ ਵਿੱਚ ਕਿੱਥੇ ਇਹ 'ਚ ਵਾਰਮ ਕੂਲ, ਬਹੁਤ ਲੰਬੀ ਥਿਊਰੀ ਆ ਜਾਂਦੀ ਹੈ।
ਠੀਕ ਹੈ।
ਆ ਸਾਨੂੰ ਦੇਖਣਾ ਪੈਂਦਾ ਵੀ ਲਾਈਟ ਕਿਸ, ਹੁਣ ਲਾਈਟ ਵੀ ਵਾਰਮ ਜਾਂ ਕੂਲ ਹੁੰਦੀ ਆ, ਉਹਦੇ ਅਕੋਰਡਿੰਗਲੀ ਸਾਡੇ ਕੱਲ ਹੱਥ 'ਤੇ ਕਿਹੜਾ ਰੰਗ ਬਣੇਗਾ, ਉਹਦੇ ਸ਼ੈਡੋ ਕਿਹੜੀ ਬਣੇਗੀ।
ਲਾਈਟ ਦਾ। ਹੂੰ। ਠੀਕ ਹੈ। ਹੂੰ। ਹਾਂ ਹਾਂ, ਬਿਲਕੁਲ ਬਿਲਕੁਲ।
ਕਦੇ ਵੀ ਕੋਈ ਪਰਮਾਨੈਂਟ ਰੰਗ ਨਹੀਂ ਹੁੰਦਾ। ਜਿਵੇਂ ਮੇਰੇ ਚਿਹਰੇ ਦੇ ਵਿੱਚ ਹੈ ਨਾ, ਇਹ ਕੋਈ ਪਰਮਾਨੈਂਟ ਕਲਰ ਨਹੀਂ ਹੋਏਗਾ।
ਹੂੰ ਹੂੰ।
ਮੈਂ ਇੱਥੇ ਖੜਾਂਗਾ ਚੇਂਜ ਹੈ, ਇੱਥੇ ਹੋ ਜਾਵਾਂਗਾ ਮੈਂ ਅਲੱਗ ਹੋ ਜਾਏਗਾ।
ਬਿਲਕੁਲ।
ਇੰਨੇ ਡਿਫਰੈਂਸ ਨਾਲ ਹੀ ਸਾਨੂੰ ਰੰਗਾਂ ਦੀ ਇਹ ਤਾਂ ਬੜੀ ਹੈ ਨਾ ਲੰਬੀ ਗੱਲਬਾਤ ਹੈ।
ਚਲੋ, ਜਿਹਨੇ ਸਮਝਣਾ ਪੜ੍ਹਨਾ ਨਾ, ਉਹਨੂੰ ਹੀ ਚੀਜ਼ ਦਾ ਪਤਾ ਲੱਗਦਾ।
ਹਾਂਜੀ
ਪਰ ਇਹ ਬਹੁਤ ਖੂਬਸੂਰਤ ਆ। ਥੱਲੇ ਮੈਨੂੰ ਲੱਗਦਾ ਤੁਸੀਂ ਆਪਣੀ ਵਰਕਸ਼ਾਪ ਬਣਾਈ ਹੋਈ ਹੈ ਜਿੱਥੇ ਬੈਠ ਕੇ ਸਿੱਖਦੇ ਹੋ, ਹਨਾ?
ਇੱਥੇ ਮੈਂ ਥੋੜ੍ਹਾ ਜਿਹਾ ਸੈਟਅਪ ਲਗਾਇਆ ਹੋਇਆ। ਹਾਂਜੀ।